ਪਤਾ ਨਹੀਂ ਕਿ ਕੌਣ ਹੈ ਜੀ ਇਹ ਕਹਿੰਦਾ ਮੈਂ ਪ੍ਰੇਮਚੰਦ ਮੁੰਚੀ ਬੋਲਦਾ ਮੈਂ ਉਦੋਂ ਟੀਕੇ ਲਵਾ ਰਿਆ ਸੀ ਤੇ ਪਹਿਲਾਂ ਮੁੰਡੇ ਨੇ ਫੋਨ ਚੱਕਿਆ ਫਿਰ ਛੋਟੇ ਵੀਰ ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ ਜੀ ਬਾਈ ਤਾਂ ਬਣਾ ਨਹੀਂ ਦਰਨਾ ਨਹੀਂ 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 ਬਾਈ ਕਹਿੰਦਾ ਹਾਂ ਜੀ ਆ ਇਹਨਾਂ ਨੂੰ ਕੋਈ ਵੀ ਤੈਨੂੰ ਕਿਸੇ ਅਧਿਕਾਰੀ ਦਾ ਸੌਣ ਆਉਂਦਾ ਕਿਸੇ ਐਸਐਚਓ ਦਾ ਕਿਸੇ ਡੀਐਸਪੀ ਕਿਸੇ ਮੁੰਚੀ ਦਾ ਜੀ ਉਹਨੂੰ ਕਹ ਜੀ ਮੇਰੇ ਖਿਲਾਫ ਕੋਈ ਮੁਕੱਦਮਾ ਦਰਜ ਹੈ ਜੀ ਮੇਰੇ ਖਿਲਾਫ ਕੋਈ ਗ੍ਰੈਂਟ ਜਾਰੀ ਹੋਇਆ ਜੀ ਤਾਂ ਮੈਨੂੰ ਪਰਮਾਨਾ ਕਟੋ ਜੀ ਇਹ ਤੁਸੀਂ ਮੈਨੂੰ ਕਿਸੇ ਥਾਣੇ ਤੇ ਬੁਲਾਉਣਾ ਚਾਹੁੰਦੇ ਆ ਤਾਂ ਜੀ ਮੈਂ ਨਹੀਂ ਆਉਂਗਾ ਜੀ ਕਿਹੜਾ ਕਾਨੂੰਨ ਕਹਿੰਦਾ ਕਿਹੜਾ ਸਭਧਾਨ ਕਹਿੰਦਾ ਕਿ ਤੁਸੀਂ ਕਿਸੇ ਬੰਦੇ ਨੂੰ ਬੁਲਾ ਕੇ ਥਾਣੇ ਦੇ ਵਿੱਚ ਤੇ ਉਹਦੀ ਪੁੱਛਗਿੱਛ ਕਰੋ ਤੇ ਡਰਾਉ ਤੁਮਕਾਓ ਇਹ ਤਾਂ ਸਿੱਧਿਆਂ ਦੇ ਜੀ ਇੱਕ ਮੈਂ ਨਾ ਤੇਰਾ ਮੈਂ ਆ ਸੁਣੀਆ ਹੁਣ ਤੈਨੂੰ ਮੈਂ ਤੇਰੀ ਸੁਣ ਰਿਹਾ ਹੂਗਾ ਆਪਣੀ ਉਹ ਤੇਰੀ ਚੱਲ ਰਹੀ ਹੈ ਛੇਲਾਂ ਦੇ ਉੱਤੇ ਜੀ ਬਈ ਜੀ ਹਾਂ ਤੂੰ ਤੂੰ ਤੋੜਾ ਦਾਵ ਰਹੇ ਹਾਂ ਦੇ ਸੱਜਣੋ ਬੈਠ ਜੀ ਇਹ ਤਾਂ ਇਹ ਤਾਂ ਇਹ ਜੀ ਆਪਾਂ ਇਹ ਦਬਣ ਲੱਗੇ ਨਾ ਇਹ ਤਾਂ ਇਹ ਦੇਖੋ ਇਹਹੀ ਤਾਂ دہشت ਹੁੰਦੀ ਆ ਜੀ ਜੀ ਲੈਕ ਮਾਰਚ ਕਰ ਦਿਓ ਜੀ ਲੈਟ ਬੰਦ ਕਰ ਦਿਓ ਜੀ ਹੋਰਸਾ ਲਾ ਦਿਓ ਜੀ ਬੁਲਾਨੇ ਨੂੰ ਫੋਨ ਕਰਤਾ ਉਹਨੂੰ ਦਬਕਾ ਲ ਤੂੰ ਥਾਣੇ ਆ ਕੇ ਜਾਂ ਤੂੰ ਥਾਣੇ ਆ ਕੇ ਜਾ ਥਾਣਾ ਕੋਈ ਗੱਲ ਨਹੀਂ ਥਾਣਾ ਆਪਣੇ ਉੱਤੇ ਨਹੀਂ ਡਿੱਗਦਾ ਜਿੱਲਾ ਉੱਤੇ ਨਹੀਂ ਡਿੱਗਦਿਆਂ ਬਿਲਕੁਲ ਜੀ हां 그러면은 ਕਿਸੇ ਪ੍ਰਕਾਰ ਦਾ ਕੋਈ ਗੱਲਬਾਤ ਹੈ ਮੇਰੇ ਨਾਲ ਜਦੋਂ ਮਰਜੀ ਜਿਹੜਾ ਤੁਹਾਨੂੰ ਵਿਚਾਰੀ ਫੋਨ ਕਰ ਰਿਹਾ ਮੇਰੇ ਨਾਲ ਗੱਲ ਕਰਾਈ ਬਸ ਕੋਈ ਗੱਲ ਨਹੀਂ ਬਾਈ ਜੀ ਉਹਨਾਂ ਬਾਈ ਜੀ ਮੈਂ ਡੱਬ ਨਹੀਂ ਉਹਦੀ ਤੁਮਰੀ ਆਇਆ ਨਾ ਕਹਿ ਜੀ ਮੈਂ ਆਉਣਾ ਬਸ ਠੀਕ ਹੈ ਜੀ ਸੁਣ ਬਸ ਜੀ ਉਹ ਦੁਬਾਰੇ ਫੋਨ ਆਇਆ ਕਹਿਣਾ ਮੈਂ ਉਹਨਾਂ ਨੂੰ ਦੱਸ ਦਿੰਦੇ ਮੈਂ ਮੈਂ ਵਕੀਲ ਕਰੂੰਗਾ ਦੋ ਨਾਲ ਤੇਰੇ ਮੈਂ ਕਰੂੰਗਾ ਮੀਡੀਆ ਠੀਕ ਤੁਸੀਂ ਦੱਸੋ ਜੀ ਕਦ ਲਈ ਬੁਲਾ ਰਹੇ ਹੋ ਦੱਸੋ ਠੀਕ ਹੈ ਬਾਈ ਜੀ ਠੀਕ ਹੈ ਹਾਂ ਉਹਦੂ ਦਾ ਸਾਰਾ ਉਹ ਸਾਰਾ ਰਿਕਾਰਡਿੰਗ ਰਿਕਾਰਡਿੰਗ ਕਰਕੇ ਸਾਰੀ ਦਿਨ ਹਾਈ ਕੋਰਟ ਲੈ ਕੇ ਜਾਂਦੇ ਇਹਨਾਂ ਨੂੰ ਬਸ ਕੋਈ ਗੱਲ ਨਹੀਂ ਬਾਈ ਜੀ ਆ ਇਨੀਆਂ ਸੂਤੋਂ ਦੇ ਇਹ ਤੇ ਦੇਣਾ ਨਹੀਂ ਹੋਇਆ ਮੈਂ ਤੁਹਾਨੂੰ ਹੋਰ ਦੱਸਦਾ ਜੀ ਇਹ ਨਾ ਬਿਜਲੀ ਜੀ ਤੇਨਾਂ ਨੇ ਮੇਰੇ ਨਾਲ ਜਿਹੜੇ ਮੁੰਡੇ ਹੁੰਦੇ ਨੇ ਨਾ ਕੋਈ ਫੋਨ ਕਰੀ ਜਾਂਦੇ ਕੋਈ ਮੁੰਛੀ ਦਾ ਆ ਗਿਆ ਕਿ ਸੀਐਮ ਚਾਰਜ ਦਾ ਆ ਗਿਆ ਉਠਾਣੇ ਆ ਕੇ ਜਾਓ ਜੀ ਤੁਸੀਂ ਆਪਣੀ ਕਿਹੜੀ ਆਈਡੀ ਚਲਾਉਂਦੇ ਹੋ ਜੀ ਜੀ ਆਪਣਾ ਅੱਛਾ ਗਾਹਾਂ ਭਲਾ ਕਈ ਦਾ ਭਾਗੇ ਮੈਨੂੰ ਕਿਸੇ ਦੱਸੇ ਬਿਨਾ ਭਾਗੇ ਕਈ ਅੱਛਾ ਜੀ ਉਹਨਾਂ ਦਾ ਪਤਾ ਕੀ ਕਰ ਰਿਹਾ ਥੋੜੇ ਨਾਲਕੇ ਇਕੱਠੇ ਆ ਜਿਹੜੀਆਂ ਮਾਸੀਆਂ ਕਿੱਥੇ ਬੈਈਆਂ ਜਿਹੜੀਆਂ ਭੂਆ ਕਿੱਥੇ ਬੈਈਆਂ ਜੀ ਉਹ ਇੱਕ ਡਰਾਉਣ ਦਾ ਤਰੀਕਾ ਹੁੰਦਾ ਵੀ ਇੰਨੇ ਨਾਲ ਹੀ ਇਹ ਡਰ ਜਾਣ। ਉਹ ਦੇਖ ਲਓ ਜੀ ਤੇ ਮੇਰੀ ਗੱਲ ਸੁਣ ਵੀਰ ਮੇਰੇ ਜੀ ਆਪਾਂ ਪੰਜਾਬ ਦੀ ਲੜਾਈ ਲੜ ਰਹੇ ਆ ਨਾ ਚੱਲੇ ਆ ਸਿਰ ਤੇ ਕਸਮ ਬੰਨ੍ਹ ਕੇ ਚੱਲੇ ਆ। ਬਿਲਕੁਲ ਬਾਈ ਜੀ ਕੋਈ ਕਵਰ ਸਾਨੂੰ ਇਹ ਜੀਆਂ ਜਿਹੜੀਆਂ ਗੱਦੜ ਧਮਕੀਆਂ ਦਿੰਦੇ ਉਹ ਡਰਦੀਆਂ ਨਹੀਂ ਚਾਹੀਦਾ ਸਾਨੂੰ ਕੋਈ ਗੱਲ ਨਹੀਂ ਕਹਿ। ਤੁਹਾਡੇ ਕੋਲੇ ਕਾਨੂੰਨ ਅਸੀਂ ਵੀ ਜਾਣਦੇ ਆ ਤੁਸੀਂ ਜਾਣਦੇ ਹੋ। ਬਿਲਕੁਲ ਜੀ। ਤੁਸੀਂ ਪੜਿਆ ਕਿ ਅਸੀਂ ਹਲਾਇਆ ਹੈ। ਜੀ। ਈਕਾ ਨਾ ਇੰਨਾ ਨਹੀਂ ਸਾਨੂੰ ਵੀ ਤੁਸੀਂ ਅਸੀਂ ਬੁੱਧੂ ਤਲੇ ਸਰਦਿਆ ਤੁਸੀਂ ਜਿਵੇਂ ਮਰਜ਼ੀ ਕਰਕੇ ਸਾਨੂੰ ਡਰਾ ਲੋਗੇ ਧਮਕਾ ਲੋਗੇ ਜੀ ਇਹਨਾਂ ਨੂੰ ਐ ਤਰੀਕੇ ਨਾਲ ਦਲੀਲ ਨਾਲ ਸਲੀਕੇ ਨਾਲ ਪਿਆਰ ਨਾਲ ਬੋਲਣਾ ਜੀ ਜੀ ਹਾਂ ਗੱਲ ਇਹਨਾਂ ਨੂੰ ਥੋਕ ਕੇ ਰੱਖਣੀ ਹੈ ਕਿਹਦੀ ਦੱਸੋ ਆਉਣਿਆ ਕੋਈ ਗੱਲ ਨਹੀਂ ਥਾਣੇ 'ਚ ਆ ਜੰਦੇ ਆਂ ਸੀ ਜੇ ਮੈਂ ਤਾਂ ਹਲਾਨ ਆ ਉਹ ਮੈਂ ਸੁਣਿਆ ਉਹਦੇ ਚ ਉਹ ਕਹਿ ਰਿਹਾ ਕਿ ਮੁੱਖ ਮੰਤਰੀ ਨੇ ਕਿਹਾ ਮਾਨ ਸਾਹਿਬ ਨੇ ਕਿ ਜਿੰਨੇ ਬਲੌਗਰ ਆ ਸਾਰੇ ਦੱਬਣਿਆ ਲੈ ਉਹੀ ਗੱਲ ਹੈ ਜੀ ਬਲੌਗਰਾਂ ਨੂੰ ਇਹ ਨਾ ਕੰਮ ਤੇ ਆ ਗਿਆ ਵੀ ਜਿਹੜੇ ਕੋ ਸੋਸ਼ਲ ਮੀਡੀਆ ਤੇ ਬੋਲਦੇ ਉਹ ਵੀ ਦੱਬ ਦਿਓ ਕੰਮ ਹੀ ਇਹ ਰਹੇਗਾ ਨਾ ਉਹਨੂੰ ਕੋ ਕੰਮ ਤਾਂ ਨਹੀਂ ਹੋਰ ਕੋਈ ਨਾਲੇ ਨਾਲੇ ਯਾਰ ਮੈਂ ਤੁਹਾਨੂੰ ਇੱਕ ਦੋ ਵਾਰੀ ਅੱਗੇ ਵੀ ਸੁਣਿਆ ਮੈਂ ਤਾਂ ਸੁਣਿਆ ਨਹੀਂ ਵੀ ਕਿ ਤੂੰ ਗਾਲਾਂ ਕੱਢਦਾ ਕਿੱਦਿਆਂ ਉਹ 80 ਪਹਿਣ ਬਾਰੇ ਮਾਰਾ ਬੋਲਿਆ ਬਿਲਕੁਲ ਜੀ ਤੂੰ ਉਹਦੇ ਵੀ ਬੋਲ ਕੇ ਗਿਆ ਤੇ ਕੋਰਟਦੁਮੇ ਆਇਆ ਹਾਂ ਉਹ ਤੇ ਉਹੀ ਆ ਨਾ ਕਹਿੰਦਾ ਥੱਪ ਮਾਰ ਮਾਰ ਬੋਲਦਾ ਅੱਛਾ ਅੱਛਾ ਤੈਨੂੰ ਕਹਦਾ ਸਾਪੀਆ ਪਰਿਵਾਰ ਦਾ ਕਹਿੰਦਾ ਭਾਨੇ ਦੇ ਕਿਉਂ ਤੂੰ ਗਿਆ ਉੱਥੇ ਮੁੰਡੇ ਨਾਲ ਗੱਲ ਹੋਈ ਹੈ ਕਹਿੰਦਾ ਭਾਨੇ ਦੀ ਸਪੋਰਟ ਕਿਉਂ ਕਰਦਾ ਤੇ ਉਹ ਆ ਨਾ ਵੀ ਇਸੇ ਤਰ੍ਹਾਂ ਬਿਮਾਰ ਪਿਆ ਮੈਂ ਨਾ ਬਾਈ ਜਿਹੜੀ ਬਾਗ ਵਿੱਚ ਤੁਸੀਂ ਪਲੰਤ ਘਟੀਆ ਹਰਕਤਾਂ ਦੇ ਉੱਤੇ ਰੇ ਵੇਲੇ ਕਮਾਲ ਹੋਈ ਪਈ ਆ ਯਾਰ ਸਾਪੀਆ ਕਹਿੰਦਾ ਮਾਰੂਗਾ ਮੇਰਾ ਹੱਥਾ ਮੇਰਾ ਮਨੂਨ ਜੀ ਦਾ ਮਾਰੂਗਾ ਮੈਂ ਹਾਂ ਬਿਲਕੁਲ ਜਿਉਂ ਜਿਵੇਂ ਮੈਨੂੰ ਪੜਿਆ ਇਹ ਸਾਪੀਆ ਪੁੱਛਣਾ ਸੀ ਤੂੰ ਵੀ ਸਾਪੀ ਮਾਰਨਾ ਕਾਨੂੰਨਾਂ ਦਾ ਅਪਰਾਧ ਦਾ ਇਹ ਇਹ ਦਾ ਪ੍ਰਾਇਜ ਜਿੱਦੇ ਇਹ ਅਸਲ ਦੇ ਵਿੱਚ ਜਿਹੜਾ ਸਾਡਾ ਹੀ ਹੈ ਡੈਮੋਕਰੈਟਿਕ ਰਾਈਟ ਹੈ ਯਰ ਉਹਦਾ ਸੰਵਿਧਾਨ ਵੀ ਦਿੰਦਾ ਹੈ ਅੱਗੇ ਆ ਦਿੰਦਾ ਜੀ ਕਹਿੰਦਾ ਤੁਸੀਂ ਕਿਹੜੇ ਚੱਕਰ ਚ ਪਏ ਖੜੇ ਹੋ ਯਾਰ ਕਮਾਲ ਉੱਚ ਕਮਰੀ ਜਾਂਦੇ ਉੱਤੇ ਲੋਕਤੰਤਰ ਮਾਰਤਾ ਜੀ ਤੁਸੀਂ ਤਾਂ ਦੱਬ ਹੀ ਦਿੱਤਾ ਪੰਜਾਬ 'ਚ ਇੱਥੋਂ ਦੇ ਕੁੱਤਰੇ ਆਏ ਆ ਇਹ ਆ ਕਮਾਗਤਿਕਾ ਹਾਂਜੀ ਬਾਦੇ ਇਹਨੂੰ ਕੇਜਰੀਵਾਲ ਨੂੰ ਚੱਕਰ ਨੂੰ ਫਿਰਦਿਆ ਸਾਡੇ ਫਲਾਣੇ ਚੱਕ ਕੇ ਸਿਰ ਤੇ ਸਾਡੇ ਢਿੰਕੇ ਚੱਕ ਕੇ ਸਿਰ ਤੇ ਇੱਥੇ ਤੁਸੀਂ ਤਾਂ ਜਮੇ ਦੱਬ ਤਾਂ ਕਵਰ ਪੱਟ ਕੇ ਉੱਤੇ ਮਿੱਟੀ ਮੂਰਤੀ ਲੋਕਤੰਤਰ ਦੇ ਜੈ ਸਟ੍ਰੀਕਰ ਇੱਥੋਂ ਦੇ ਕੁੱਤਰੇ ਆ ਰਹੇ ਉਸ ਕੇਜਰੀਵਾਲ ਦਾ ਦੂਰ ਦੀ ਕਰ ਰਹੀ ਸਾਡੇ ਪੰਜਾਬ ਦਾ ਜਰਨਲ ਡਾਇਰੀ ਲੋਟ ਨਹੀਂ ਆਈ ਜਾਂਦਾ ਮੈਂ ਤੇ ਬੜਾ ਤੰਗ ਹੋਇਆ ਫਿਰ ਭਗਵਾਨ ਤੁਮਨ ਤੁਸੀਂ ਤਾਂ ਕਦੇ ਕਿਸੇ ਦੇ ਪਰਚੇ ਲੈ ਹੁਣ ਪਾਨੇ ਦੀਆਂ ਪੈਨਾਂ ਵੀ ਨਹੀਂ ਛੱਡੀਆਂ ਲੋਕ ਛੋੜੇ ਵੀਰ ਮੇਰੀ ਗੱਲ ਸੁਣੋ ਇਹ ਖੁਦ ਕਹਿੰਦਾ ਰਿਆ ਪਵਾਨ ਸਗ ਲੋਕ ਬਹੁਤ ਵੱਡੀ ਤਾਕਤ ਦਾ ਜੀ ਠੀਕ ਆ ਨਾ ਤੁਹਾਨੂੰ ਮੈਂ ਇੱਕ ਤਾਜ਼ਾ ਆਧਾਰ ਦਿੰਦਾ ਸੁਣ ਲੈ ਗੱਲ ਲੋਕ ਕੀ ਤਾਕਤ ਹੁੰਦੀ ਜਿੱਥੇ ਸੱਚ ਆ ਨਾ ਜਦ ਲੋਕ ਨਾਲ ਖੜ੍ਹ ਜਣ Imran Khan ਪਾਕਿਸਤਾਨ ਦਾ ਜਿਹੜਾ ਪ੍ਰਧਾਨ ਮੰਤਰੀ ਸੀ ਉਹਨੂੰ 2-3 ਕੇਸਾਂ ਦੇ ਵਿੱਚ 14-14 ਸਾਲ ਕੈਦ ਸੁਣਾਦੀ ਉਹ ਚੱਕ ਤੁਨ ਤਾਹੋ ਜੀ 14-14 ਸਾਲ ਕੈਦ ਸੁਣਾਤੀ ਸਾਰਾ ਦਾ ੱੱਪਰ ਫੜ ਲਿਆ ਉਹਦੀ ਇੱਕ ਪਾਰਟੀ ਦਾ ਚੋਣ ਸ਼ਾਨ ਹੁੰਦਾ ਸੀਗਾ ਕ੍ਰਿਕਟਰੀ ਜਿਹੜਾ ਵਾਲਾ ਬੈਟ ਵੱਲਾ ਜਾਂਦਾ ਦਾ ਬੈਟ ਜਾ ਹਾਂਜੀ ਉਹ ਵੀ ਖੋ ਲਿਆ ਜੀ ਬੂਟਾਂ ਪਈਆਂ ਬੂਟਾਂ ਦੇ ਵਿੱਚ ਨੈੱਟ ਬੰਦ ਕਰਦੇ ਬੂਥਾਂ ਤੇ ਕਬਜ਼ੇ ਪੂਰੀ ਲੜਾਈ ਝਗੜਾ full ਜ਼ੋਰ ਲਾ ਲਿਆ ਉੱਥੇ ਨਵਾਜ਼ ਸ਼ਰੀਫ ਦੀ ਪਾਰਟੀ ਇੱਕ ਤਾਂ ਜੀ ਇੱਕ ਹੋਰ ਦੋਨੇ ਪਾਰਟੀਆਂ ਉਹ ਜ਼ਰਦਾਰੀ ਵਾਲੀ ਉਹ ਰਣੀਆਂ ਵਾਲੀਆਂ ਸੀਗੀਆਂ ਦੋਨੇ ਪਾਰਟੀਆਂ ਇਕੱਠੀਆਂ ਸੀ ਇਬਰਾਨ ਖਾਨ ਇਕੱਲਾ ਨਾਲ 80 ਧੱਕ ਧੱਕਾ ਹੋਇਆ 14-14 ਸਾਲ ਦੀ ਬੰਦੇ ਨੂੰ ਕੈਦ ਆ ਜੇਲ੍ਹ ਚ ਤੁੰਨਿਆ ਹੋਇਆ ਸੈਲ ਚ ਬੰਦ ਕੀਤਾ ਹੋਇਆ ਨੱਟ ਬੰਦ ਕਰ ਬੰਦੇ ਉਹਨੇ ਸਮਕਾ ਫੜ ਫੜ ਕੇ ਜਿਲ੍ਹਾ ਸਿਟ ਤੇ ਠਾਣਾ ਸਿਟ ਤੇ ਕੁੱਟਮਾਰ ਕਰਤੀ ਬੂਥਾਂ ਦੇ ਕਬਜ਼ੇ ਕਰ ਲਏ ਫੇਰ ਵੀ ਲੋਕਾਂ ਨੇ ਐਡਾ ਵੱਡਾ ਫਤਬਦਤਾ Imran Khan ਨੂੰ ਸਭ ਤੋਂ ਵੱਧ ਦਿੱਤਾ ਆ ਇਹ ਹੋ ਗਿਆ ਲੋਕਤਾਕ ਬਿਲਕੁਲ ਜੀ ਬਿਲਕੁਲ ਇੱਥੇ ਲੋਕ ਖੜ ਕੇ ਲੋਕ ਖਾਂਦੇ ਸੱਚ ਨਾਲ ਬਿਲਕੁਲ ਜੀ ਜਿਵੇਂ ਖੜੇ ਅੱਜ ਆਪਾਂ ਨਾਲ ਸੱਚ ਨਾਲ ਖੜਾ ਹੈ ਜੀ ਕੁਝ ਨਹੀਂ ਹੁੰਦਾ ਸੱਚ ਨਾਲ ਖੜ ਕੋਈ ਗੱਲ ਨਹੀਂ ਯਾਰ ਸਾਤ ਨੂੰ ਇੱਥੇ ਮੈਂ ਲਦਾ ਸਾਤ ਨੂੰ ਇੱਥੇ ਫਾਸੀਆਂ ਤੇ ਕਾਲ ਕੁਰਤੀਆਂ ਮਿਲਦੀਆਂ ਨਹੀਂ ਨੇ ਉਹ ਤਾਂ ਮਿਲਦੀ ਨਹੀਂ ਹਾਲਾ ਸਾਰਾ ਜੇ ਚੱਲਦਾ ਨਹੀਂ ਹੁੰਦਾ ਜਿਹੜਾ ਇਹਦੇ ਜਿਹੜੇ ਕੰਮ ਸ਼ੁਰੂ ਕਰ ਲਿਆ ਨਾ ਇਹ ਪਵੰਪਤ ਨੇ ਜਾਂ ਸਰਕਾਰ ਨੇ ਸ਼ੁਰੂ ਕਰ ਲਿਆ ਆ ਵੀ ਦੱਬ ਦਿਓ ਉਹ ਵੀ ਦੱਬ ਦਿਓ ਤੇ ਸਾਲਾ ਵੱਡਾ ਪਰੇਖਾ ਪਾਈ ਬੈਠੇ ਆ ਕਿੰਨਿਆਂ ਨੂੰ ਦੱਬ ਦੇਣਗੇ ਬਿਲਕੁਲ ਜੀ ਗੱਟ ਕੇ ਸ਼ਬਦਾਵਲੀ ਠੀਕ ਰੱਖਣੀ ਆ ਤੇ ਧੀਆ ਭੈਣਾਂ ਨੂੰ ਆਪਾਂ ਕਿਸੇ ਨੂੰ ਗਲਤ ਨਹੀਂ ਬੋਲਣਾ ਨਹੀਂ ਨਹੀਂ ਆਪਾਂ ਤਾਂ ਬਿਲਕੁਲ ਜੀ ਬਿਲਕੁਲ ਪੂਰਾ ਕਿ ਸੁਧਾਂਤ ਰਿਹਾ ਸਾਡੇ ਤਾਂ ਗੁਰੂਆਂ ਦੇ ਫਲਸਫੇ ਰਹਿ ਨੇ ਹਨਾ ਜੀ ਜੀ ਤਾਂ ਕਿਸੇ ਦੀ ਵੀ ਧੀ ਪਹਿਣ ਨੂੰ ਆਪਣੀ ਧੀ ਪਹਿਣ ਸਮਝ ਕੇ ਉਹਦੀ ਵੀ ਇਜਜ਼ਤੀ ਰਖਵਾਲੀ ਕੀਤੀ ਆ ਬਿਲਕੁਲ ਬਾਈ ਜੀ ਕੋਈ ਤੇਨੂੰ ਗਲਤ ਬੋਲਣ ਦੀ ਲੋੜ ਨਹੀਂ ਕੋਈ ਗੱਲ ਨਹੀਂ ਬਹੇਰੇ ਐ ਫੇਸਬੁਕਾਂ ਦੇ ਬੈਠ ਕੇ ਯਾਲੀ ਐ ਸਾੜੀਆਂ ਬਣਾ ਕੇ ਗਾਲਾਂ ਕੱਢਦੇ ਆ ਉਹਦੀ ਪਰਵਾਹ ਹੀ ਕਰਨੀ ਗਲਤ ਸ਼ਬਦਾਵਲੀ ਬੋਲਣੀ ਨਹੀਂ ਖਾਰ ਤਰੀਕੇ ਨਾਲ ਡੱਟ ਕੇ ਲੋਚਨਾ ਕਰ ਜਿਹੜੀਆਂ ਨਿੱਗੀਆਂ ਮਾਰੂਗਾ ਇਹਨਾਂ ਨੇ ਪੰਜਾਬ ਦੇ ਤਵਣਾਣੀ ਝੁਗੜਾਣੀ ਹਰ ਤੱਕ ਤੋਂ ਤੇਰੇ ਨਾਲ ਖੜਾ ਜੀ ਜੀ ਬਾਈ ਜੀ ਬਹੁਤ-ਬਹੁਤ ਧੰਨਵਾਦ ਜਦੋਂ ਆਈ ਫੋਨ ਆਇਆ ਤਾਂ ਐਂ ਕਰੀਂ ਆ ਨਾਲ ਮੈਨੂੰ ਕਹ ਜੀ ਇੱਕ ਮਿੰਟ ਖੰਡ ਲਾਈਨ ਤੇ ਲੈ ਲਈ ਮੈਂ ਕਰ ਲਊਗਾ ਬਸ ਕੋਈ ਗੱਲ ਨਹੀਂ ਭਾਈ ਜੀ ਆ ਨੰਬਰ ਮੈਂ ਥੋੜਾ ਸੇਵ ਕਰ ਲਾਂਗਾ ਵੀਰੇ ਨੰਬਰ ਮੇਰਾ ਕਰ ਲਾ ਜਾਂਦਾ ਰ ਹੈ ਗੱਲ ਆ ਗਈ ਕਟਿਆ ਕੋਈ ਕੋਈ ਗੱਲ ਨਹੀਂ ਵੱਡੀ ਭਾਈ ਜੀ